ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਈੜੇ ਇਸ਼ਨਾਨ ਕਰ ਪਿਆਰੇ, ਸੱਸਾ ਸਾਫ਼ ਦੰਦ ਕਰ ਸਾਰੇ, ਹਾਹਾ ਹੱਥ ਵਿੱਚ ਲੈ ਕੇ ਬੁੜਕਾ, ਕੱਕਾ ਕਰਦਾ ਪਾਠ ਤੋਂ ਬਹਿ ਕੇ, ਖੱਖਾ।
ਬੱਚੇ ਨੂੰ, ਬਜ਼ੁਰਗ ਨੂੰ, ਜਿਹਨੂੰ ਵੀ ਦਿਮਾਗ ਦੀ ਪ੍ਰੋਬਲਮ ਆਉਂਦੀ ਆ, ਸਭ ਤੋਂ ਪਹਿਲਾਂ ਉਹਨੂੰ ਗੱਲਾਂ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ, ਉਹਦੀ ਯਾਦ ਸ਼ਕਤੀ ਡਾਊਨ ਹੋ ਜਾਂਦੀ ਆ। ਤੇ ਇਸ ਵੀਰ ਦੀ ਸਾਡੇ ਦੀ ਤੁਸੀਂ ਦੇਖੋ ਯਾਦ ਸ਼ਕਤੀ ਕਿੰਨੀ ਜ਼ਿਆਦਾ ਵਾ। ਆਪਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ, ਪੰਜ ਪਿਆਰਿਆਂ ਦੇ ਨਾਂ ਤੱਕ ਕਈ ਵਾਰੀ ਆਪਣੇ ਦਿਮਾਗ ਤੋਂ ਸਕਿਪ ਹੋ ਜਾਂਦੇ ਆ। ਇਹ ਬੱਚੇ ਨੂੰ ਚਾਲੀ ਮੁਕਤਿਆਂ ਦੇ ਨਾਂ ਵੀ ਯਾਦ ਆ। ਇਹ ਵੀਰਾ ਟੈਨਸ਼ਨ ਚ ਲੈ ਗਿਆ, ਡਿਪਰੈਸ਼ਨ ਚ ਲੈ ਗਿਆ ਸੀ, ਬਿਮਾਰ ਹੋ ਗਿਆ। ਇਹ ਉਸ ਟਾਈਮ ਇਹਦਾ ਸਾਥ ਦੇਣਾ ਸੀ ਲੋਕਾਂ ਨੇ। ਇਹਦੇ ਆਂਢੀਆਂ ਗੁਆਂਢੀਆਂ ਨੇ, ਆਸੇ-ਪਾਸੇ ਦੇ ਲੋਕਾਂ ਨੇ ਇਹਨੂੰ ਤਾਨੇ ਮਾਣੇ ਮਿਹਣੇ ਮਾਰਨੇ ਸ਼ੁਰੂ ਕਰਤੇ। ਇਹ ਸਾਡਾ ਵੀਰ ਆ ਧਰਮਪ੍ਰੀਤ ਸਿੰਘ ਮੁੱਖ ਮੰਤਰੀ। ਇਹ ਵੀਰਾ ਟੈਨਸ਼ਨ ਚ ਲੈ ਗਿਆ, ਡਿਪਰੈਸ਼ਨ ਚ ਲੈ ਗਿਆ ਸੀ, ਬਿਮਾਰ ਹੋ ਗਿਆ। ਇਹ ਉਸ ਟਾਈਮ ਇਹਦਾ ਸਾਥ ਦੇਣਾ ਸੀ ਲੋਕਾਂ ਨੇ। ਇਹਦੇ ਆਂਢੀਆਂ ਗੁਆਂਢੀਆਂ ਨੇ, ਆਸੇ-ਪਾਸੇ ਦੇ ਲੋਕਾਂ ਨੇ ਇਹਨੂੰ ਤਾਨੇ ਮਾਣੇ ਮਿਹਣੇ ਮਾਰਨੇ ਸ਼ੁਰੂ ਕਰਤੇ ਤੇ ਇਹਦੀ ਟੈਨਸ਼ਨ ਘਟਾਉਣ ਦੀ ਬਜਾਏ ਹੋਰ ਵਧਾ ਦਿੱਤੀ ਗਈ। ਇਦਾਂ ਹੀ ਜੇ ਤੁਹਾਡੇ ਆਂਢ ਗੁਆਂਢ ਕੋਈ ਰਿਸ਼ਤੇਦਾਰੀ 'ਚ ਮਰੀਜ਼ ਆ ਨਾ, ਜਿਹਨੂੰ ਕੋਈ ਦਿਮਾਗੀ ਸਮੱਸਿਆ, ਕੋਈ ਟੈਨਸ਼ਨ ਲੈ ਰਿਹਾ, ਤਾਂ ਉਹਨੂੰ ਸਪੋਰਟ ਕਰਿਆ ਕਰੋ, ਉਹਨੂੰ ਮਜ਼ਾਕ ਨਾ ਕਰਿਆ ਕਰੋ। ਉਹਨੂੰ ਥੋੜਾ ਪੁਸ਼ ਕਰੀਏ ਵੀ ਉਹ ਦੁਬਾਰਾ ਫੇਰ ਉੱਠ ਕੇ ਖੜਾ ਹੋ ਸਕੇ, ਉਹ ਕੰਮ ਕਰ ਸਕੇ, ਨਾ ਕਿ ਆਪਾਂ ਉਹਨੂੰ ਤਾਨੇ ਮਿਹਣੇ ਮਾਰੀਏ, ਉਹਨੂੰ ਮਜ਼ਾਕ ਦਾ ਪਾਤਰ ਬਣਾ ਦਈਏ। ਉਹ ਤਾਂ ਪਹਿਲਾਂ ਹੀ ਠੀਕ ਨਹੀਂ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਹਿਣਾ, ਕੀ ਕਰਨਾ, ਕਿੱਥੇ ਬਹਿਣਾ, ਕਿੱਥੇ ਨਹੀਂ ਬਹਿਣਾ, ਤੇ ਤੁਸੀਂ ਉਹਦੇ ਤੇ ਮਜ਼ਾਕ ਕਰ ਕਰਕੇ ਰੀਲਾਂ ਬਣਾਉਣ ਲੱਗ ਜਾਂਦੇ ਹੋ ਜਾਂ ਉਹਦਾ ਜਲੂਸ ਕੱਢਣ ਲੱਗ ਜਾਂਦੇ ਹੋ, ਤਾਂ ਉਹਦੇ ਨਾਲ ਫਿਰ ਸਮੱਸਿਆਵਾਂ ਵੱਧ ਜਾਂਦੀ। ਧਰਮਪ੍ਰੀਤ ਸਿੰਘ ਮੁੱਖ ਮੰਤਰੀ ਨੂੰ ਦੁਨੀਆ 'ਚ ਕਿਹੜਾ ਨਹੀਂ ਜਾਣਦਾ, ਹਰੇਕ ਪੰਜਾਬੀ ਭਰਾ ਜਾਣਦਾ। ਇਹ ਬੱਚਾ ਆਪਣੀਆਂ ਗੱਲਾਂ ਬਾਤਾਂ ਤੋਂ, ਆਪਣੇ ਹੁਨਰ ਤੋਂ ਲੋਕਾਂ ਦੇ ਮਸ਼ਹੂਰ ਹੋਇਆ, ਸੋਸ਼ਲ ਮੀਡੀਆ ਤੇ ਇਹਦਾ ਨਾਮ ਬਣਿਆ ਬੱਚੇ ਦਾ। ਹਾਲਾਂਕਿ ਬੜਾ ਗੁਰਬਾਣੀ ਦਾ ਮਾਹਰ ਆ ਬੱਚਾ, ਗੁਰੂ ਦੀ ਬੜੀ ਕਿਰਪਾ ਇਹਦੇ ਤੇ, ਪਰ ਇਹ ਗਾਣਿਆਂ ਵਾਲੇ ਪਾਸੇ ਨੂੰ ਲਾ ਲਿਆ, ਹੋਰ ਪਾਸੇ ਨੂੰ ਇਹਨੂੰ ਲੈ ਗਏ ਲੋਕ। ਉਹਨਾਂ ਨੇ ਇਹਦੀ ਵਰਤੋਂ ਕੀਤੀ। ਉਸ ਤੋਂ ਬਾਅਦ ਜਦੋਂ ਇਹ ਟੈਨਸ਼ਨ ਲੈਣ ਲੱਗ ਗਿਆ, ਡਿਪਰੈਸ਼ਨ ਚਲਿਆ ਗਿਆ, ਜਦੋਂ ਇਹ ਫਿਕਰ ਕਰਨ ਲੱਗ ਗਿਆ ਆਪਣੇ ਭਵਿੱਖ ਦਾ, ਤਾਂ ਇਹਨੂੰ ਲੋਕਾਂ ਨੇ ਐਸੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰਤੇ, ਇਸ ਤਰ੍ਹਾਂ ਦਾ ਟਰੀਟ ਕਰਨਾ ਸ਼ੁਰੂ ਕਰਤਾ ਵੀ ਉਹਨੂੰ ਕਮਲਾ ਸਾਬਤ ਕਰਤਾ। ਔਰ ਬੰਦਾ ਖਿਝਣ ਲੱਗ ਗਿਆ, ਗੁੱਸਾ ਕਰਨ ਲੱਗ ਗਿਆ, ਫਿਰ ਇੱਟਾਂ ਰੋੜੇ ਮਾਰਨ ਲੱਗ ਗਿਆ ਤੇ ਫਿਰ ਅਖੀਰ ਨੂੰ ਬੰਨਣਾ ਪੈ ਗਿਆ ਘਰ। ਅੱਜ ਉਹੀ ਬੱਚਾ ਸਾਡੇ ਨਾਲ ਸੇਵਾ ਕਰਾ ਰਿਹਾ, ਅੱਜ ਉਹੀ ਸਾਡਾ ਭਰਾ ਲੋਕਾਂ ਨੂੰ ਮਿਲਦਾ ਵਿਚਰਦਾ, ਬਹੁਤ ਹੀ ਚੰਗਾ ਇਨਸਾਨ ਆ ਔਰ ਗੁਰਬਾਣੀ ਦਾ ਬਹੁਤ ਹੀ ਜ਼ਿਆਦਾ ਇਹਨੂੰ ਗਿਆਨ ਆ। ਇੱਕ ਕੱਲ੍ਹ ਹੀ ਮੈਨੂੰ ਇੱਕ ਇਹ ਊੜੇ ਆੜੇ ਦੀ ਗੱਲ ਸੁਣਾਉਂਦਾ ਸੀ, ਮੈਂ ਬੇਨਤੀ ਊੜੇ ਆੜੇ ਵਾਲੀ ਉਹ ਸੁਣਾ ਪੁੱਤ ਜਿੱਥੇ ਤੱਕ ਆਉਂਦੀ ਹੈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਈੜੇ ਇਸ਼ਨਾਨ ਕਰ ਪਿਆਰੇ, ਸੱਸਾ ਸਾਫ ਦੰਦ ਕਰ ਸਾਰੇ, ਹਾਹਾ ਹੱਥ ਵਿੱਚ ਲੈ ਕੇ ਗੁਟਕਾ, ਕੱਕਾ ਕਰਦਾ ਪਾਠ ਤੋਂ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨ ਹੋ ਪ੍ਰਾਣੀ, ਘੱਘਾ ਘਰ ਵਿੱਚ ਹੀ ਨਾ ਬੈਠੀ, ਗੰਗਾ ਵਾਂਗ ਖਾਲੀ ਰਹਿਣੀ, ਚਿੱਚਾ ਚੱਲ ਗੁਰੂ ਦੁਆਰੇ, ਚਿੱਚਾ ਛੱਡ ਦੇ ਔਗਣ ਸਾਰੇ, ਜੱਜਾ ਚੱਕ ਗੁਰੂ ਨੂੰ ਵੇਖ, ਚਿੱਚਾ ਚੁੱਕ ਕੇ ਮੱਥਾ ਟੇਕ, ਗੰਗਾ ਗਿਆਨੀ ਗਿਆਨ ਪਿਆਰਾ, ਟੈਕਾ ਟੁੱਟੀ ਕੱਟਣ ਹਾਰਾ, ਠੱਠਾ ਠੋਕਰ ਨਾ ਤੂੰ ਖਾਵੀਂ, ਦੱਦਾ ਦਿਲ ਨਾ ਕਦੇ ਵਿਖਾਵੀਂ, ਤੱਤਾ ਧਿਆਨ ਨਾ ਵਿੱਚ ਲਾਵੀਂ। ਹਾਂਜੀ, ਗਾੜੀ ਯਾਦ ਕਰਨ ਵਾਲਾ ਬੰਦਾ।
ਦੇਖੋ, ਸਭ ਤੋਂ ਵੱਧ ਡਿਪਰੈਸ਼ਨ ਆ ਜਿਹੜਾ, ਉਹ ਯਾਦ ਸ਼ਕਤੀ ਮਾਰਦਾ, ਯਾਦ ਤੇ ਸਾਡੇ ਤੇ ਅਸਰ ਪਾਉਂਦਾ। ਬੱਚੇ ਨੂੰ, ਬਜ਼ੁਰਗ ਨੂੰ, ਜਿਹਨੂੰ ਵੀ ਦਿਮਾਗ ਦੀ ਪ੍ਰੋਬਲਮ ਆਉਂਦੀ ਆ, ਸਭ ਤੋਂ ਪਹਿਲਾਂ ਉਹਨੂੰ ਗੱਲਾਂ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ, ਉਹਦੀ ਯਾਦ ਸ਼ਕਤੀ ਡਾਊਨ ਹੋ ਜਾਂਦੀ ਆ। ਤੇ ਇਸ ਵੀਰ ਦੀ ਸਾਡੇ ਦੀ ਤੁਸੀਂ ਦੇਖੋ ਯਾਦ ਸ਼ਕਤੀ ਕਿੰਨੀ ਜ਼ਿਆਦਾ ਵਾ। ਆਪਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ, ਪੰਜ ਪਿਆਰਿਆਂ ਦੇ ਨਾਂ ਤੱਕ ਕਈ ਵਾਰੀ ਆਪਣੇ ਦਿਮਾਗ ਤੋਂ ਸਕਿਪ ਹੋ ਜਾਂਦੇ ਆ। ਇਹ ਬੱਚੇ ਨੂੰ ਚਾਲੀ ਮੁਕਤਿਆਂ ਦੇ ਨਾਂ ਵੀ ਯਾਦ ਆ। ਚਾਲੀ ਮੁਕਤਿਆਂ ਦੇ ਨਾਂ ਵੀ ਸੁਣਾ ਪੁੱਤ।
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪਣਾ ਗੁਰਦੁਆਰਾ ਟੋਡੀ ਗੜ੍ਹੀ ਦਰਬਾਰ ਸਾਹਿਬ ਆ, ਅਨੰਦਪੁਰ ਸਾਹਿਬ ਦੇ ਰਾਹਾਂ ਦੇ ਵਿੱਚ ਆਉਂਦਾ ਵਾ ਗੁਰਦੁਆਰਾ ਮੁਕਤਸਰ ਸਾਹਿਬ, ਟੋਡੀ ਗੜ੍ਹੀ ਦਰਬਾਰ ਸਾਹਿਬ, ਜਿੱਥੇ ਬੇਦਾਵਾ ਪਾਲਿਆ ਗੁਰੂ ਗੋਬਿੰਦ ਸਿੰਘ ਨੇ। ਚਾਲੀ ਮੁਕਤੇ ਜੰਗ ਦੇ ਵਿੱਚ ਬੇਦਾਵਾ ਦੇ ਕੇ ਗਏ ਸੀ, ਚਾਲੀ ਮੁਕਤੇ ਜੰਗ ਦੇ ਵਿੱਚ ਬੇਦਾਵਾ ਲਿਖ ਕੇ ਦੇ ਕੇ ਗਏ ਸੀ। ਫਿਰ ਭਾਈ ਮਾਨ ਸਿੰਘ ਹੋਣਾਂ ਨੇ ਆਣ ਕੇ ਮੂੰਹ ਬਾਬਾ ਜੀ ਕੀ ਮਾਫੀ ਮੰਗੀ, ਬੇਦਾਵਾ ਪਾਲਿਆ ਗੁਰੂ ਗੋਬਿੰਦ ਸਿੰਘ ਨੇ। ਚਾਲੀ ਮੁਕਤਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਆ। ਉਹਨਾਂ ਦੇ ਨਾਂ ਇਹਦਾ ਵਾ ਭਾਈ ਮਾਨ ਸਿੰਘ, ਸ਼ਮੀਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸ਼ੇਰ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਮ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚੱਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਕਿਰਪਾਲ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਰਬਾਰ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੂੜ ਸਿੰਘ, ਭੋਲਾ ਸਿੰਘ, ਪੰਗਾ ਸਿੰਘ, ਮਾਨ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ। ਹਾਂਜੀ, ਇਹ ਚਾਲੀ ਮੁਕਤਿਆਂ ਦੇ ਨਾਂ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਦੇਖੋ, ਇਸ ਸਾਡੇ ਛੋਟੇ ਭਰਾ ਨੂੰ ਕਿੱਡੀ ਗੁਰੂ ਸਾਹਿਬ ਦੀ ਦੇਣ ਹੈ, ਕਿੱਡੀ ਮਹਾਰਾਜ ਦੀ ਕਿਰਪਾ ਇਹਦੇ ਤੇ। ਅੱਜ ਦੇ ਸਮੇਂ 'ਚ ਆਪਾਂ ਇੱਥੇ ਇੰਨੇ ਬੰਦੇ ਖੜੇ ਆ, ਚਾਲੀ ਮੁਕਤਿਆਂ ਦੇ ਨਾਂ ਇਹ ਵੀਰੇ ਨੇ ਹੁਣ ਵੀ ਸੁਣਾਤੇ, ਆਪਾਂ ਦੁਬਾਰਾ ਨਹੀਂ ਸੁਣਾ ਸਕਦੇ। ਪਰ ਇਸ ਬੱਚੇ ਤੇ ਇੰਨੀ ਕਿਰਪਾ ਸੀ, ਇਹਨੇ ਬਚਪਨ ਦੇ ਵਿੱਚ ਸੰਥਿਆ ਲਈ ਬਹੁਤ ਗੁਰੂ ਦੀ ਬਾਣੀ। ਹੁਣ ਸਾਡੇ ਅੰਦਰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਇਹ ਕਿ ਸਪੀਕਰ ਦੇ ਵਿੱਚ ਕਰਦਾ ਵੀਰਾ ਹੈ, ਪਰ ਕਿਸੇ ਹੋਰ ਰਾਹ ਦਾ ਪੰਧ ਹੀ ਕਿਸੇ ਹੋਰ ਰਾਹ ਤੇ ਲੈ ਗਏ। ਲਾਲਚ ਦੇ ਵਿੱਚ ਕੁਝ ਲੋਕਾਂ ਨੇ ਇਸ ਬੱਚੇ ਨੂੰ ਆਪਣੀ ਆਪਣਾ ਟੂਲ ਸਮਝ ਕੇ, ਆਪਣੀ ਮਸ਼ੀਨ ਸਮਝ ਕੇ ਉਹਦੀ ਵਰਤੋਂ ਕਰਨੀ ਸ਼ੁਰੂ ਕਰਤੀ। ਜਦੋਂ ਉਸ ਬੱਚੇ ਦੀ ਜਾਂ ਉਹਨੂੰ ਸੋਝੀ ਆਈ ਜਾਂ ਉਹ ਬੱਚੇ ਦੀ ਸਮੱਸਿਆ ਵਧੀ ਤਾਂ ਉਹਨੂੰ ਵਾਪਸ ਛੱਡ ਗਏ। ਤੇ ਅੱਜ ਇਸ ਬੱਚੇ ਨੂੰ ਜਦੋਂ ਅਸੀਂ ਇੱਥੇ supneya da ghar ਇਹਦੇ ਜੀਜਾ ਜੀ ਤੇ ਇਹਦੇ ਮੰਮੀ ਪਾਪਾ ਲੈ ਕੇ ਆਏ ਨੇ, ਘਰੇ ਮੰਜੇ ਤੇ ਰੱਸਿਆਂ ਨਾਲ, ਸੰਗਲਾਂ ਨਾਲ, ਚੁੰਨੀਆਂ ਨਾਲ, ਆਪਣੇ ਮਾਂ ਦੇ ਬਾਪੂ ਦੇ ਦੁਪੱਟਿਆਂ ਨਾਲ, ਪੱਗਾਂ ਨਾਲ ਬੰਨਿਆ ਹੋਇਆ ਸੀ ਇਹ ਬੱਚਾ। ਕਾਰਨ ਕੀ ਸੀ? ਬਿਮਾਰੀ ਕੀ ਸੀ? ਕੁਝ ਵੀ ਨਹੀਂ। ਬਿਮਾਰੀ ਸੀਗੀ ਲੋਕਾਂ ਨੇ ਦਿੱਤੀ। ਜਿਵੇਂ ਮਾਂ ਦੱਸਦੀ ਹੈ ਵੀ ਮੇਰਾ ਪੁੱਤ ਢਾਈ ਸਾਲ ਹੋ ਗਏ ਦਵਾਈ ਖਾਂਦਾ, ਠੀਕ ਆ, ਬਾਕੀ ਬਸ ਕੰਮ ਨਹੀਂ ਕਰਦਾ। ਕੰਮ ਤੇ ਕਿਵੇਂ ਲੱਗੂ ਭਾਈ? ਕੰਮ ਤੇ ਲਾਉਣਾ ਸਮਾਜ ਨੇ, ਲੋਕਾਂ ਨੇ, ਚਾਚੇ ਤਾਏ ਦੇ, ਮਾਮੇ, ਧੀਆ, ਮਾਸੀ, ਭੂਆ ਦੇ ਪੁੱਤਾਂ ਧੀਆਂ ਨੇ। ਉਹਨਾਂ ਨੇ ਕਹਿਣਾ ਵੀ ਚੱਲ ਨਾਲ ਚੱਲ ਸਾਡੇ, ਕੀ ਨਾਂ ਪੁੱਤਰ? ਚੱਲ ਵੀ ਮਨਿੰਦਰ ਸਿੰਘ, ਤੂੰ ਮੇਰੇ ਕੋਲੇ ਆ ਜਾ, ਮੈਂ ਕੰਮ ਕਰਦਾ, ਤੂੰ ਮੇਰੇ ਨਾਲ ਦਸ ਦਿਨ ਲਵਾ, ਚੱਲ ਮੇਰੇ ਨਾਲ ਆ ਜਾ, ਆਪਾਂ ਕੰਮ ਤੇ ਲੱਗਦੇ ਆ। ਜਾਂ ਕੋਈ ਆਂਢੀ ਗੁਆਂਢੀ, ਕੋਈ ਦੁਕਾਨਦਾਰ ਵੀਰ ਕਹੇ ਵੀ ਭੈਣੇ ਤੂੰ ਆਪਦੇ ਮੁੰਡੇ ਨੂੰ ਮੇਰੇ ਕੋਲੇ ਦੁਕਾਨ ਤੇ ਭੇਜ ਦਿਆ ਕਰ, ਮੈਂ ਹਜੇ ਤਨਖਾਹ ਤਾਂ ਨਹੀਂ ਦੇਊਂਗਾ ਪਰ ਮੈਂ ਇਹਨੂੰ ਕੰਮ ਸਿਖਾਊਂਗਾ। ਏਦਾਂ ਹੋਣਾ, ਅੱਗੇ ਵਧਣਾ ਪੈਣਾ, ਅੱਗੇ ਏਦਾਂ ਹੀ ਦੁਬਾਰਾ ਮੁੱਖ ਧਾਰਾ ਚ ਆਉਣਾ ਪੈਣਾ। ਜਦੋਂ ਇੱਕ ਬੰਦਾ ਇੱਕ ਲਾਈਨ ਚੋਂ ਨਿਕਲ ਜਾਂਦਾ, ਕਿਤੇ ਪੈਰ ਥਿੜਕ ਜਾਂਦੇ ਆ, ਤਾਂ ਉਹਨੂੰ ਦੁਬਾਰਾ ਉੱਠ ਕੇ ਖੜਾ ਹੋਣਾ ਪੈਂਦਾ ਤੇ ਦੁਬਾਰਾ ਖੜਾ ਹੋ ਕੇ ਬਰਾਬਰ ਰਲਣਾ ਪੈਂਦਾ ਤੇ ਉਹਦੇ ਵਾਸਤੇ ਮੂਹਰਲਿਆਂ ਨੂੰ ਨਾਲ ਰਲਾਉਣਾ ਪੈਂਦਾ, ਪਿਛਲਿਆਂ ਨੂੰ ਨਾਲ ਖੜਾ ਕਰਨਾ ਪੈਂਦਾ ਉਹਨੂੰ, ਨਾ ਕਿ ਉਹਨੂੰ ਲਤੜ ਕੇ ਉੱਪਰ ਦੀ ਲੰਘ ਜਾਈਏ, ਨਾ ਕਿ ਉਹਨੂੰ ਢਿੱਗੇ ਪੈ ਦੇ ਛਾਤੀ ਤੇ ਪੈਰ ਰੱਖ ਕੇ ਅੱਗੇ ਨਿਕਲ ਜਾਈਏ, ਜਿਵੇਂ ਕਿ ਸਾਡੇ ਭਰਾ ਨਾਲ ਮੁੱਖ ਮੰਤਰੀ ਨਾਲ ਹੋਈ ਸੀ।